ਤਤੀਮਾ ਜਿਹੜਾ ਨਾ ਜੀ, ਜਦੋਂ ਆਪਾਂ ਕਿਸੇ ਕਿੱਲੇ ਚੋਂ ਕੁਛ ਰਕਬਾ ਮੁੱਲ ਲੈ ਲੈਂਦੇ ਆ, ਉਹਨੂੰ ਸ਼ੋਅ ਕਰਨ ਵਾਸਤੇ ਵੀ ਆਪਾਂ ਕਿਹੜੇ ਕਿੱਲੇ ਚੋਂ ਕਿਹੜੀ ਸਾਈਡ ਤੇ ਲਿਆ, ਉਹਦੇ ਵਾਸਤੇ ਤਤੀਮਾ ਬਣਦਾ ਜੀ।
ਜੀ।
ਸਪੋਜ਼ ਕੀਤਾ ਮੇਰੇ ਲਈ ਪਹਿਲਾਂ 2 ਕਿੱਲੇ ਸੀ 18 ਤੇ 19।
ਤੁਹਾਡੇ ਸਵਾਲ ਤੇ ਵੀ ਤਤੀਮਾ ਕੱਟਿਆ ਕਿਵੇਂ ਜਾਂਦਾ, ਜੇ ਅਸੀਂ ਤਤੀਮਾ ਕੱਟਣਾ ਜਾਂ ਤਤੀਮਾ ਹੁੰਦਾ ਕੀ ਆ, ਆਪਾਂ ਇਹਦੇ ਬਾਰੇ ਪਹਿਲਾਂ ਵੀ ਵੀਡੀਓ ਪਾਈ ਸੀ ਛੋਟੀ ਜਿਹੀ ਇੱਕ, ਪਰ ਉਹਦੇ ਵਿੱਚ ਤੁਸੀਂ ਸੰਤੁਸ਼ਟ ਨਹੀਂ ਹੋਏ। ਤੁਸੀਂ ਕਹਿ ਰਹੇ ਸੀ ਵੀ ਸਾਨੂੰ ਇੱਕ ਡਾਇਗਰਾਮ ਜਾਂ ਇੱਕ ਪੂਰਾ ਡਰਾਫਟ ਕਰਕੇ ਦਿਖਾਇਆ ਜਾਵੇ। ਸੋ ਸਰ ਨੇ ਬੜੀ ਮਿਹਨਤ ਕਰਕੇ ਇਹ ਚਾਰਟ ਬਣਾਏ ਨੇ ਦੋ, ਇਹ ਤਤੀਮੇ ਦਾ ਬਣਾਇਆ, ਇਹ ਫੀਲਡ ਬੁੱਕ ਦਾ ਬਣਾਇਆ। ਦੋਨੇ ਚੀਜ਼ਾਂ ਇੱਕ ਦੂਜੇ ਦੇ ਨਾਲ ਜੁੜੀਆਂ ਨੇ ਵੀ ਕਿੱਥੋਂ ਤਤੀਮਾ ਕੱਟਦਾ, ਕਿਵੇਂ ਕੱਟਦਾ ਤੇ ਕਾਹਦੇ ਲਈ ਹੁੰਦਾ।
ਤਤੀਮਾ ਜਿਹੜਾ ਨਾ ਜੀ, ਜਦੋਂ ਆਪਾਂ ਕਿਸੇ ਕਿੱਲੇ ਚੋਂ ਕੁਛ ਰਕਬਾ ਮੁੱਲ ਲੈ ਲੈਂਦੇ ਆ, ਉਹਨੂੰ ਸ਼ੋਅ ਕਰਨ ਵਾਸਤੇ ਵੀ ਆਪਾਂ ਕਿਹੜੇ ਕਿੱਲੇ ਚੋਂ ਕਿਹੜੀ ਸਾਈਡ ਤੇ ਲਿਆ, ਉਹਦੇ ਵਾਸਤੇ ਤਤੀਮਾ ਬਣਦਾ ਜੀ।
ਜੀ।
ਸਪੋਜ਼ ਕੀਤਾ ਮੇਰੇ ਲਈ ਪਹਿਲਾਂ 2 ਕਿੱਲੇ ਸੀ 18 ਤੇ 19।
ਠੀਕ ਹੈ ਜੀ।
17 ਨੰਬਰ ਚੋਂ ਮੈਂ ਅੱਧਾ ਕਿੱਲਾ ਮੁੱਲ ਲੈ ਲਿਆ।
ਠੀਕ ਹੈ ਜੀ।
ਅੱਧਾ ਕਿੱਲਾ ਸ਼ੋਅ ਕਰਨ ਵਾਸਤੇ ਜਦੋਂ ਇੱਥੋਂ ਆਹ ਚੀਜ਼ ਹੈ ਜਿਹੜੀ ਆਪਣੀ ਲਾਈਨ ਲਾਈ ਹੈ, ਇਹ ਆਪਾਂ ਸ਼ੋਅ ਕਰਤਾ ਵੀ ਅੱਧਾ ਕਿੱਲਾ ਇੱਧਰ ਹੈ।
ਹਾਂਜੀ ਹਾਂ।
40 ਕਰਮਾਂ ਦੀ ਬਾਈ ਸੀ, 20 ਕਰਮਾਂ ਇੱਧਰ ਲੈ ਲਈਆਂ, 20 ਕਰਮਾਂ ਉਹਦੇ ਲਵੇ ਰਹਿ ਗਈਆਂ ਬੰਦੇ ਲਵੇ।
ਠੀਕ ਹੈ ਜੀ।
ਇਸ ਲੋਟੇ ਜਾਣੀ ਕਿ ਇਸ ਕਿੱਲੇ ਚੋਂ ਸਪੋਜ਼ ਕਰੋ ਮੈਂ ਕਨਾਲ ਜਗ੍ਹਾ ਲੈ ਲਈ,
ਹਾਂਜੀ ਹਾਂ।
2 ਕਨਾਲ ਜਗ੍ਹਾ ਲੈ ਲਈ, 2 ਕਨਾਲ ਜਗ੍ਹਾ ਇੱਥੇ ਮੇਰੀ 9 ਕਰਮਾਂ ਨਾਲ ਬਣ ਗਈ ਜੀ।
ਠੀਕ ਹੈ ਸਰ।
ਇਹ ਜਾਣੀ ਕਿ ਫਿਰ ਇਹਦੀ ਫੀਲਡ ਬੁੱਕ ਨਿਕਲ ਜਾਂਦੀ ਹੈ ਜੀ, ਜਿਹੜੀ ਏਸੀ ਦੀ ਜੀ।
ਅੱਛਾ, ਏਸੀ ਦੀ ਉਹ। ਨਹੀਂ ਸਰ, ਜਿਹੜਾ ਆਪਾਂ ਨੇ ਆਹ ਜੈਲੋ ਘੇਰਾ ਤੁਸੀਂ ਨੂੰ ਇਹ ਆਹ 9 ਕਿੰਨਾ ਲਿਖਿਆ ਹੋਇਆ?
ਇਹ 9 ਕਰਮਾਂ ਆਪਾਂ ਤਤੀਮਾ ਕੱਟਿਆ ਨਾ, ਇਹ 36 ਦੀ ਬਾਹੀ ਸੀ, 9 ਕਰਮਾਂ ਇਸ ਚੋਂ ਲੈ ਲਈਆਂ ਆਪਾਂ ਨੇ, 27 ਇੱਧਰ ਰਹਿ ਗਈਆਂ।
ਅੱਛਾ ਜੀ। ਅੱਛਾ, ਇਹ ਤਤੀਮਾ ਮਤਲਬ ਤਾਂ ਕੱਟਦਾ ਵੀ ਮਤਲਬ 36 ਚੋਂ ਆਪਾਂ 9 ਕਰਮਾਂ ਖਰੀਦ ਲਈਆਂ ਜਿਹੜੀਆਂ ਆਪਾਂ ਖਰੀਦ।
ਹਾਂ, ਜਿੰਨੇ ਆਪਾਂ ਖਰੀਦੇ ਨੇ, ਆਪਣਾ ਰਕਬਾ ਪੂਰਾ ਕੀਤਾ ਹੈ, ਜਿੱਥੇ ਆਪਾਂ ਨੇ ਕਬਜ਼ਾ ਉੱਥੇ ਤਤੀਮਾ ਕੱਟਿਆ ਜਾਂਦਾ ਕਬਜ਼ੇ ਮੁਤਾਬਕ।
ਠੀਕ ਆ। ਠੀਕ ਆ, ਮਤਲਬ ਆਹ ਉਰੇ ਆਪਾਂ ਆਹ ਚੀਜ਼ ਖਰੀਦ ਲਈ, ਇੱਥੇ ਕੱਟ ਕੱਟ ਲੱਗ ਗਿਆ।
ਹਾਂ, ਕੱਟ ਲੱਗ ਗਿਆ, 36 ਚੋਂ 9 ਕੱਟ ਤੇ 27 ਇੱਧਰ ਰਹਿ ਗਈਆਂ ਜੀ।
ਠੀਕ ਹੈ ਸਰ, 27 ਉਹਦੀਆਂ ਰਹਿ ਗਈਆਂ, 9 ਆਪਣੀਆਂ ਰਹਿ ਗਈਆਂ।
ਹਾਂ, ਇਹਦੀ ਫਿਰ ਆਪਾਂ ਫੀਲਡ ਬੁੱਕ ਕੱਢਦੇ ਹਾਂ। ਹੁਣ ਆਹ 23 ਨੰਬਰ ਹੈ ਜੀ, 50 ਮਰਬੇ ਦਾ।
ਠੀਕ ਹੈ ਜੀ। ਹਾਂਜੀ ਹਾਂਜੀ।
50 ਨੰਬਰ ਮਰਬੇ ਦੀ 23 ਦੀ ਆਪਾਂ ਨੇ ਫੀਲਡ ਬੁੱਕ ਕੱਢੀ ਹੈ ਜੀ।
ਠੀਕ ਹੈ ਜੀ।
ਇਹ ਜਿਹੜੀ ਫੀਲਡ ਬੁੱਕ ਹੁੰਦੀ ਹੈ, ਨੰਬਰ Khasra ਪਾ ਕੇ ਕੁੱਲ ਰਕਬਾ 8 ਕਨਾਲ ਸੀ ਇਹਦਾ ਜੀ।
ਠੀਕ ਹੈ ਸਰ।
ਚੜ੍ਹਦੇ ਦੀ ਆ ਦੇਖੋ, ਚੜ੍ਹਦਾ ਲਿਖਿਆ ਹੋਇਆ, ਚੜ੍ਹਦੇ ਦੇ 9 ਕਰਮਾਂ ਨੇ, ਲਹਿੰਦੇ ਦੀ ਵੀ 9 ਨੇ।
ਹਾਂਜੀ।
ਆ ਇੱਥੇ ਇਹਦੇ ਨਕਸ਼ੇ ਤੇ ਵੀ ਦਿਖਦੇ 9 ਇੱਧਰ 9 ਇੱਧਰ ਜੀ।
ਠੀਕ ਹੈ ਜੀ। ਠੀਕ ਹੈ ਜੀ।
40 40 ਉੱਤਰ ਤੇ ਦੱਖਣ ਦੀਆਂ ਹੋ ਗਈਆਂ ਜੀ।
ਠੀਕ ਹੈ ਜੀ।
9 ਗੁਣਾ 40 ਨਾਲ 2 ਕਨਾਲ ਰਕਬਾ ਬਣ ਗਿਆ ਜੀ।
ਠੀਕ ਆ।
ਬਾਕੀ ਬਦਸਤੂਰ 6 ਕਨਾਲ ਵੀ, ਜਿਹੜਾ ਥੱਲੇ ਰਕਬਾ ਰਹਿ ਗਿਆ ਉਹ ਬਾਕੀ ਰਹਿ ਗਿਆ 6 ਕਨਾਲ ਰਹਿ ਗਿਆ 8 ਕਨਾਲ ਚੋਂ, ਬਾਕੀ ਬਦਸਤੂਰ 6 ਕਨਾਲ।
ਅੱਛਾ, ਜਿਹੜਾ ਬਾਕੀ ਬਦਸਤੂਰ ਦਾ ਜੀ। ਠੀਕ ਆ। ਇਹ ਵੀ ਦੋਸਤੋ ਤੁਸੀਂ ਨੇ ਪੁੱਛਿਆ ਸੀ ਇੱਕ, ਕਈ ਵਾਰੀ ਤੁਹਾਡਾ ਇੱਕ ਸਵਾਲ ਵੀ ਆਇਆ, ਇਹਦਾ ਮਤਲਬ ਸਰ ਹੁਣ ਦੱਸਿਓ ਮਾੜਾ ਜਿਹਾ।
ਜਿਹੜਾ ਬਾਕੀ ਬਦਸਤੂਰ ਹੈ ਨਾ, ਵੀ 8 ਕਨਾਲ ਦੇ ਵਿੱਚੋਂ 2 ਕਨਾਲ ਜਗ੍ਹਾ ਤਾਂ ਬੈ ਹੋ ਗਈ।
ਹਾਂਜੀ ਹਾਂ।
ਜਿਹੜੀ ਬਾਕੀ ਬਦਸਤੂਰ ਦਾ ਮਤਲਬ ਹੈ ਜਿਹੜਾ ਬਾਕੀ ਰਕਬਾ ਬਚ ਗਿਆ ਉਹ ਕਿੰਨਾ ਹੈ, ਉਹ 6 ਕਨਾਲ ਆਪਾਂ ਦਿਖਾਤਾ ਹੈ ਬਾਕੀ ਬਦਸਤੂਰ।
ਓਕੇ। ਬਿਲਕੁਲ ਬਿਲਕੁਲ ਬਿਲਕੁਲ।
ਵੀ ਬਦਸਤੂਰ ਦਾ ਮਤਲਬ ਜਿਵੇਂ ਪਹਿਲਾਂ ਹੈਗਾ ਸੀ, ਬਾਕੀ ਕੁਝ ਰਕਬਾ ਬਚ ਗਿਆ, 2 ਕਨਾਲੇ ਚੋਂ ਨਿਕਲ ਗਿਆ।
ਠੀਕ ਜੀ। ਠੀਕ ਹੈ ਜੀ। ਠੀਕ ਠੀਕ ਹੈ ਠੀਕ ਆ।
ਹਾਂਜੀ ਹਾਂ, ਇਸ ਲੋਟ ਆਪਾਂ 17 ਨੰਬਰ ਦਾ ਤਤੀਮਾ ਕੱਟਿਆ ਸੀ।
ਅੱਛਾ ਜੀ। ਠੀਕ ਆ।
ਆਹ 17 ਨੰਬਰ ਦੇ ਵਿੱਚ ਚੜ੍ਹਦੇ ਪਾਸੇ 36, ਲਹਿੰਦੇ ਦੀਆਂ 36, ਦੱਖਣ ਤੇ ਉੱਤਰ ਦੀਆਂ 20 20 ਕਰਮਾਂ ਨੇ ਜੀ।
ਹਾਂਜੀ ਹਾਂ। ਠੀਕ ਹੈ ਜੀ।
36 ਗੁਣਾ 20 ਨਾਲ 4 ਕਨਾਲ ਬਣਾ ਲਿਆ ਸੀ ਜੀ।
ਠੀਕ ਹੈ ਜੀ।
ਇਹ ਜਾਣੀ ਕਿ ਤਤੀਮਾ ਜਿਹੜਾ ਨਾ ਜੀ, ਇਹ ਚੀਜ਼ ਸ਼ੋਅ ਕਰਦਾ ਵੀ ਕਿਹੜੇ ਕਿੱਲੇ ਚੋਂ ਆਪਾਂ ਕਿੰਨੀ ਜਗ੍ਹਾ ਲਈ ਹੈ ਤਤੀਮੇ 'ਚ।
ਠੀਕ ਹੈ ਜੀ।
ਤਤੀਮਾ ਜਿਹੜਾ ਹੈ, ਜਾਣੀ ਕਿ ਆਪਣਾ ਜਿਹੜਾ ਰਕਬਾ ਆਪਾਂ ਕੁਛ ਹਿੱਸਾ ਲੈ ਲੈਣਾ ਕਿਸੇ ਕਿੱਲੇ ਚੋਂ ਜੀ, ਜਾਂ ਆਪਾਂ ਤਕਸੀਮ ਕਰਨ ਲੱਗੇ, ਆਪ ਚ ਰਕਬਾ ਵੰਡ ਲਿਆ, 6 ਕਨਾਲ ਜਾਣੀ ਕਿ ਤੁਹਾਡੇ ਹਿੱਸੇ 'ਚ ਆ ਗਿਆ, 2 ਕਨਾਲ ਮੇਰੇ ਹਿੱਸੇ 'ਚ ਆ ਗਿਆ, ਉਹ 2 ਕਨਾਲ ਮੇਰੇ ਲਵੇ ਕਿਹੜੇ ਪਾਸੇ ਹੈ, 6 ਕਨਾਲ ਤੁਹਾਡੇ ਕਿਹੜੇ ਪਾਸੇ ਹੈ, ਉਹ ਚੀਜ਼ ਆਪਾਂ ਨਕਸ਼ੇ ਤੇ ਸ਼ੋਅ ਕਰਦੇ ਹਾਂ ਸਾਰੀ ਉਹ।
ਹਾਂਜੀ, ਬਿਲਕੁਲ, ਹਾਂ ਹਾਂਜੀ ਹਾਂ, ਠੀਕ, ਬਿਲਕੁਲ ਜੀ, ਬਿਲਕੁਲ,
ਉਹਦੇ ਫਿਰ ਫੀਲਡ ਬੁੱਕ 'ਚ ਜਿਹੜੀ ਕਰਮਾਂ ਸ਼ੋਅ ਹੁੰਦੀਆਂ ਨੇ, ਕਈ ਵਾਰੀ ਨਕਸ਼ੇ 'ਚੋਂ ਜਾਣੀ ਕਿ ਕਰਮਾਂ ਗਲਤ ਲਿਖਿਆ ਜਾਣ, ਉਹ ਫੀਲਡ ਬੁੱਕ ਤਸੱਲੀ ਕਰਾਉਂਦੀ ਹੈ ਵੀ ਰਕਬਾ ਇਹਦੇ ਨਾਲ ਉਹ ਨਹੀਂ ਬਣਦਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ,
ਫੀਲਡ ਬੁੱਕ ਤੇ ਤਤੀਮਾ ਨਕਸ਼ਾ ਜਿਹੜਾ, ਇਹ ਦੋ ਚੀਜ਼ਾਂ ਮੇਲ ਕਰਨੀਆਂ ਜ਼ਰੂਰੀ ਨੇ।
ਮਤਲਬ ਦੋਨਾਂ ਦਾ ਮੈਚ ਹੋਣਾ ਜ਼ਰੂਰੀ ਹੈ।
ਹਾਂਜੀ, ਜਾਂ ਆਪਾਂ ਤਕਸੀਮ ਚ ਕਰ ਲੈਂਦੇ ਹਾਂ ਤਾਂ ਵੀ ਤਤੀਮੇ ਕੱਟਦੇ ਨੇ।
ਹਾਂਜੀ ਹਾਂ, ਠੀਕ ਹੈ ਜੀ।
8 ਕਨਾਲ ਦਾ ਕਿੱਲਾ, ਉਹ ਚੋਂ 2 ਕਨਾਲ ਜਾਣੀ ਕਿ ਮੇਰੇ ਲਵੇ ਆ ਗਈ, 6 ਕਨਾਲ ਦੂਏ ਬੰਦੇ ਲਵੇ ਰਹਿ ਗਈ, ਉਸ ਟਾਈਮ ਵੀ ਤਤੀਮੇ ਕੱਟਦੇ ਨੇ ਜੀ।
ਹਾਂਜੀ ਹਾਂ, ਠੀਕ ਆ,
ਉਹ ਤਤੀਮੇ ਸਿਰਫ ਇਹੀ ਚੀਜ਼ ਨੂੰ ਸ਼ੋਅ ਕਰਨ ਵਾਸਤੇ ਨੇ ਵੀ ਕਿਹੜੇ ਬੰਦੇ ਦਾ ਕਿੰਨਾ ਰਕਬਾ ਇਸ ਚੋਂ ਬਸ।
ਠੀਕ ਆ, ਵੀ ਕਿੰਨਾ ਘਟਿਆ ਕਿੰਨਾ ਸਹੀ ਆ।
ਹਾਂ, ਉਹਦੀ ਕੱਲ੍ਹ ਨੂੰ ਮਿਣਤੀ ਕਰਾਉਣੀ ਹੈ। ਜੇ ਹੁਣ ਨਹੀਂ ਤਤੀਮੇ ਕੱਟਦੇ, ਆਪਾਂ ਕਿੱਲੇ ਚੋਂ 2 ਕਨਾਲ ਖਰੀਦ ਲਈ, ਤਤੀਮੇ ਤੋਂ ਬਗੈਰ ਫਿਰ ਜਾਣੀ ਕਿ ਉਹਦੀ ਨਿਸ਼ਾਨਦੇਹੀ ਨਹੀਂ ਹੁੰਦੀ।
ਹਾਂਜੀ ਹਾਂ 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 ਜੀ, ਬਿਲਕੁਲ
ਜਦੋਂ ਮਿੰਨ ਕਰਕੇ ਕਈ ਵਾਰੀ ਹੋ ਜਾਂਦੇ ਨੇ, ਸਾਡੇ ਆਮ ਰੈਵਨਿਊ ਰਿਕਾਰਡ 'ਚ ਮਿੰਨ ਕਰਕੇ ਹੋ ਜਾਂਦੇ ਨੇ, ਪਰ ਉਹ ਮਿੰਨ ਦਾ ਫਾਇਦਾ ਨਹੀਂ ਹੈ, ਸਹੀ ਮਾਇਨੇ 'ਚ ਤਾਂ ਜਾਣੀ ਕਿ ਤਤੀਮਾ ਕੱਟਣਾ ਚਾਹੀਦਾ।
ਜੀ। ਹੂੰ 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 ਜੀ, ਠੀਕ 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 ਆ। ਸੋ ਦੋਸਤੋ, ਇਹ ਸੀ ਆਪਣੇ ਤਤੀਮੇ ਬਾਰੇ। ਜਦੋਂ ਆਪਾਂ ਤਤੀਮਾ ਕੱਟਦਾ ਨੇ ਤਾਂ ਉਹਦੀ ਫਿਰ ਅੱਗੇ ਫੀਲਡ ਬੁੱਕ ਆ ਗਈ ਜੀ, ਇਹਦੇ ਵਿੱਚ ਸਾਰਾ ਡਾਟਾ ਦਰਜ ਹੋ ਜਾਂਦਾ ਹੈ।
ਹਾਂਜੀ ਹਾਂਜੀ, ਇਹ 'ਚ ਜਿਹੜੀ ਕਰਮਾਂ ਆਉਂਦੀਆਂ ਸਾਰੀਆਂ ਸਾਈਡਾਂ ਦੀਆਂ ਜੀ, ਚੜ੍ਹਦੇ ਦੀ, ਲਹਿੰਦੇ ਦੀ, ਦੱਖਣ ਦੀ, ਉੱਤਰ ਦੀ, ਸਾਰੀਆਂ ਕਰਮਾਂ ਆਉਂਦੀਆਂ ਨੇ ਇਹਦੇ ਵਿੱਚ ਆ ਪੂਰਾ।
ਠੀਕ ਹੈ ਜੀ, ਮਤਲਬ ਇਹ 'ਚ ਪੂਰਾ ਨਿਚੋੜ ਆ ਗਿਆ ਵੀ ਇੱਥੇ ਕੱਟ ਗਿਆ, ਉਰੇ ਇੰਨਾ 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 ਰਕਬਾ ਬਣ ਗਿਆ।
ਹਾਂਜੀ ਹਾਂ, ਇਹਦਾ ਇੰਨਾ ਰਕਬਾ ਬਣ ਗਿਆ ਜੀ।
ਸੋ ਇਹ ਦੋਸਤੋ ਹੈਗੀ ਸੀ ਆਪਣੇ ਤਤੀਮੇ ਬਾਰੇ। ਇਹਦੇ ਬਾਰੇ ਹੁਣ ਤਕਰੀਬਨ ਸਾਰਾ ਹੀ ਕਲੀਅਰ ਹੋ ਗਿਆ। ਇਹ ਤਾਂ ਹੀ ਅਸੀਂ ਵੀਡੀਓ ਸਪੈਸ਼ਲ ਹੀ ਬਣਾਈ ਹੈ ਤਤੀਮੇ ਤੇ। ਤਾਂ ਕੋਈ ਹੋਰ ਸਵਾਲ ਹੋਵੇ ਤਾਂ ਉਹ ਵੀ ਤੁਸੀਂ ਸਾਡੇ ਨਾਲ ਸ਼ੇਅਰ ਕਰਿਓ ਤੇ ਸਾਡੀ ਵੀਡੀਓ ਤੇ ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਤਾਂ ਹਰੇਕ ਨੂੰ ਇਹ ਘਰ ਘਰ ਜਾਣਕਾਰੀ ਪਹੁੰਚਾ ਦਿਓ, ਇੰਨੀ ਸੌਖੀ ਤੇ ਆਮ ਭਾਸ਼ਾ ਦੇ ਵਿੱਚ ਸਾਨੂੰ ਲੱਗਦਾ ਨਹੀਂ ਵੀ ਕੋਈ ਹੋਰ ਕੋਈ ਸਮਝਾ ਪਾਊਗਾ। ਸੋ ਮਿਲਦੇ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦਿਓ ਇਜਾਜ਼ਤ। ਸਰ ਦਾ ਵੀ ਤੇ ਤੁਹਾਡਾ ਵੀ ਤਹਿ ਦਿਲੋਂ ਧੰਨਵਾਦ ਜੀ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਜੀ।